ਗੁਰਬਾਣੀ ਦਾ ਬਚਨ ਆ ਮਾਤਾ ਪ੍ਰੀਤ ਕਰੇ ਪੁੱਤ ਖਾਏ ਮੀਨੇ ਪ੍ਰੀਤ ਭਈ ਜਲ ਨਹਾਏ ਸਤਗੁਰ ਪ੍ਰੀਤ ਗੁਰ ਸਿੱਖ ਮੁਖ ਪਾਈ ਕੱਲੀ ਇਹ ਜੀ ਵੀ ਸੀ ਨਹੀਂ ਸਾਨੂੰ ਸਾਰੇ ਸਿੱਖਾਂ ਨੂੰ ਆਪਣੇ ਦਸਵੰਦ ਦੀ ਵਰਤੋਂ ਗਰੀਬ ਸਿੱਖਾਂ ਤੇ ਕਰਨੀ ਚਾਹੀਦੀ ਹੈ ਉਹਨਾਂ ਦਾ ਭਲਾ ਕਰਨਾ ਚਾਹੀਦਾ ਹੋਰ ਵੀ ਦੇ ਕੋਈ ਲੋੜਵੰਦ ਹੈਗਾ ਹੋਰ ਵੀ ਕਿਉਂਕਿ ਸਿੱਖ ਕਿਸੇ ਨਾਲ ਮੇਰ-ਤੇਰ ਨਹੀਂ ਕਰਦਾ ਵਿਤਕਰਾਂ ਨਹੀਂ ਕਰਦਾ ਅਸੀਂ ਕਹਿੰਦੇ ਹਾਂ ਸਭ ਕੋ ਮੀਤ ਹਮ ਆਪਨ ਕੀ ਨਾ ਹਮ ਸਭ ਨਾ ਕੇ ਸਾਜਣ ਤਾਂ ਆਪਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਕਿਉਂ ਨਹੀਂ ਕਰਨੀ ਚਾਹੀਦੀ ਇਹ ਵੀ ਅਸੀਂ ਵੱਡੇ ਆ ਜਾਂ ਸਾਡਾ ਹੀ ਹੱਕ ਆ ਉਹ ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਸਕਦਾ। ਅਸੀਂ ਤਾਂ ਪਹਿਲੇ ਦਿਨ ਤੋਂ ਕਰ ਰਹੇ ਹਾਂ ਜੀ। ਸੱਚੇ ਪਾਤਸ਼ਾਹ ਦਾ ਨਿਮਾਣਾ ਸੇਵਕ ਹੋਣ ਦੇ ਨਾਤੇ ਆਪਣੀ ਤੇ ਪਹਿਲਾਂ ਤੋਂ ਇਹ ਰਹੀ ਆ ਵੀ ਪੰਥ ਦੇ ਇਹ ਜਿਹੜੇ ਧੜੇ ਆ ਇਹ ਸਾਰੇ ਧੜੇ ਪੰਥ ਸਮੁੱਚਾ ਪੰਥ ਨਹੀਂ ਹੈ। ਪੰਥ ਪੂਰੀ ਦੁਨੀਆ ਦਾ ਪੰਥ ਪੂਰੇ ਸੰਸਾਰ ਦਾ। ਉਹ ਤੇ ਪਾਕਿਸਤਾਨ 'ਚ ਵੀ ਸਿੱਖ ਬੈਠੇ ਆ ਅਕਾਲ ਤਖਤ ਸਾਹਿਬ ਤੇ ਉਹਨਾਂ ਦਾ ਵੀ ਆ। ਵਿਦੇਸ਼ਾਂ 'ਚ ਵੀ ਸਿੱਖ ਬੈਠੇ ਆ। ਪਰ ਇਹ ਧੜੇ ਆ। ਉਹ ਇੰਨਾ ਧੜਿਆਂ ਨੂੰ ਵੀ ਇਕੱਠੇ ਹੋਣਾ ਚਾਹੀਦਾ ਵੱਡੇ ਮਫਾਦਿਆਂ ਲਈ ਵੱਡੇ ਕੌਮ ਦੇ ਹਿਤਾਂ ਲਈ ਪੰਜਾਬ ਦੇ ਹਿਤਾਂ ਲਈ ਕਿਉਂ ਨਹੀਂ ਹੋਣਾ ਚਾਹੀਦਾ ਆਵਾਜ਼ ਮਾਰੋਗੇ ਕਾਦਰ ਸਾਹਿਬ ਮੈਂ ਤਾਂ ਉਦੋਂ ਵੀ 18 ਤਰੀਕ ਨੂੰ ਆਵਾਜ਼ ਮਾਰੀ ਵੀ ਆਓ ਚੰਗੇ ਮਹੌਲੇ 'ਚ ਗੱਲਬਾਤ ਹੋਈ ਰੋਸਾ ਵੀ ਦਿੱਤਾ ਦੁਮਾਤੇ ਰਾਵਲ ਨੇ ਰੋਸਾ ਵਾ ਕਰਾਂਗੇ ਬਾਕੀ ਇਹ ਤੇ ਗੁਰੂ ਦੀ ਰਹਿਮਤ ਪਤਾ ਨਹੀਂ ਕਿਦਨ ਹੋਣੀ ਆ ਹੋ ਜੇ ਤੇ ਕੱਲ ਹੀ ਹੋ ਜੇ ਇਕੱਠੇ ਹੋ ਜਾਣ ਇਹ ਤੇ ਸੱਚੇ ਪਾਤਸ਼ਾਹ ਵੇਖੋ ਗੁਰੂ ਸਮਰੱਥਾ ਗੁਰੂ ਵੱਡਾ ਹੋਣਾ ਉਹੀ ਆ ਜੋ ਗੁਰੂ ਨੂੰ ਚੰਗਾ ਲੱਗਦਾ ਜੋ ਗੁਰੂ ਨੂੰ ਭਾਵਨਦਾ ਕਿਤੇ ਵੀ ਉਹ ਨਹੀਂ ਹੋ ਸਕਦਾ ਵੀ ਗੁਰੂ ਸਾਹਿਬ ਦੇ ਅਸੀਂ ਕਹੀਏ ਵੀ ਅਸੀਂ ਉਲਟ ਆਪ ਕੁਛ ਕਰ ਲਾਂਗੇ ਤਾਂ ਫਿਰ ਕਹਿ ਰਹੇ ਆ ਜੀ ਵੀ 2 ਦਸੰਬਰ ਦੇ ਫੈਸਲਿਆਂ ਦਾ ਸਤਕਾਰ ਸਾਰਿਆਂ ਨੂੰ ਕਰਨਾ ਚਾਹੀਦਾ ਔਰ ਉਹ ਸਾਰੇ ਕਰਨਗੇ ਤੇ ਤਾਂ ਹੀ ਆਪਾਂ ਕਵਾਂਗੇ ਵੀ ਇਹਨਾਂ ਨੇ ਸਾਰਾ ਮੰਨ ਲਿਆ ਬਾਕੀ ਬਹੁਤ ਹੱਦ ਤੱਕ ਪੰਥ ਦੇ ਵਿੱਚ ਮੈਂ ਇਹਨਾਂ ਸਾਰਿਆਂ ਨੂੰ ਮਿਲਿਆ ਵਾਂ ਸਾਰੇ ਆਪਣੇ ਆ ਕੋਈ ਬੇਗਾਨਾ ਨਹੀਂ ਆ ਕੋਈ ਵੱਖਰਾ ਨਹੀਂ ਆ ਅੰਦਰ ਸਾਰਿਆਂ ਦੇ ਚਿੰਨ੍ਹ ਮੈਂ ਮਹਿਸੂਸ ਕੀਤੀ ਕਿ ਉਹ ਚੌਂਦੇ ਪੰਥ ਦੀ ਚੜ੍ਹਦੀ ਕਲਾ ਹੋਵੇ ਤਾਂ ਫੇਰ ਗੁਰੂ ਦਾ ਇੱਕ ਸਿਧਾਂਤ ਮੰਨ ਲਈਏ ਉਹ ਮੈਂ ਸ਼ਬਦ ਕਹਿਣਾ ਵਾ ਉਹ ਇਨਾਂ ਸਾਰਿਆਂ ਲਈ ਇੱਕ ਇੱਕ ਥੜਾ ਜਿਹੜਾ ਕਹਿੰਦਾ ਅਸੀਂ ਭਰਤੀ ਨੂੰ ਪੂਰੀ ਕਰ ਚੁੱਕੇ ਜਿੱਥੇ ਅਪਦਾ ਜੋੜਾ ਪੂਰੀਆਂ ਹੋ ਗਈਆਂ ਪ੍ਰਧਾਨਗੀ ਤੋਂ ਹੋਣੀਆਂ ਜੀ ਗੁਰਜੀ ਸ਼ੁਰੂ ਕਰਾਤ ਕਰ ਰਹੀ ਹੈ ਜੀ ਕਹਿੰਦੇ ਸ੍ਰੀ ਕਾਉਤਿਰ ਸਾਹਿਬ ਦੀ ਜਿਹੜੀ ਕਮੇਟੀ ਬਣੀ ਉਹ ਕਰ ਰਹੀ ਹੈ ਜੀ ਇਹਨਾਂ ਦੇ ਤੂਫਾਨ ਨੂੰ ਚੁੱਕੀ ਆਪਾਂ ਇੱਕ ਕਰੋਸ਼ਰ ਦੇ ਆਪਾਂ ਇੱਕ ਰਹੇ ਕਿਹੜੀ ਮੈਂਬਰੀ ਕਮੇਟੀ ਨਾਲ ਤੁਸੀਂ ਸਹਿਮਤ ਹੋ ਪੰਜ ਮੈਂਬਰੀ ਨਾਲ ਜਾਂ ਸੱਤ ਮੈਂਬਰੀ ਦੇਖੋ ਜਿਹੜੇ ਵੀ ਫੈਸਲੇ ਹੋਏ ਪਸੀਲ ਤੋਂ ਉਹ ਸੱਚੇ ਪਾਤਸ਼ਾਹ ਦੇ ਦਰ ਤੋਂ ਹੋਏ ਉਹਦੇ ਘਰ ਤੋਂ ਜਿਹੜੀ ਗੱਲ ਇਹਨਾਂ ਨੇ ਕੀਤੀ ਟੜਿਆਂ ਗਈ ਦੇਖੋ ਪੰਥਕ ਸਿਰਫ ਦੋ ਇਕੱਲੇ ਤੁਹਾਡੇ ਨਹੀਂ ਪੰਥ ਵਿੱਚ ਬਹੁਤ ਸਾਰੇ ਅਕਾਲੀ ਧੜੇ ਆ। ਔਰ ਸਾਰੇ ਧੜੇ। ਸ਼੍ਰੋਮਣੀ ਅਕਾਲੀ ਦਲ ਆਖਦਾ ਵੀ ਆ ਤੇ ਹੈ ਵੀ ਆ। ਵੀ ਉਹਨਾਂ ਦੀ ਸਿਰਜਣਾ ਸ਼੍ਰੀ ਕਾਲ ਤਖਤ ਸਾਹਿਬ ਤੇ ਹੋਈ। ਅੱਜ ਮੈਂ ਕਮਲਜੀਤ ਬਰਾੜ ਸਾਬ੍ਹ ਬਣਾਨੇ ਸ਼ਾਇਦ ਉਹ ਲਾਇਆ। ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪਾਇਆ ਬਿਆਨ। ਸ਼ਾਇਦ ਠਗਵ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬਿਆਨ ਸਾਬ੍ਹ। ਉਹਨਾਂ ਨੇ ਦਾਵਾ ਕੀਤਾ ਕਿ 1984 ਦੇ ਜਿਹੜਾ ਉਦੋਂ ਐਲਾਨਨਾਮਾ ਵੀ ਆ ਜਾਂ ਫਿਰ ਆਪਣਾ ਉਸ ਵੇਲੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਹੀ ਉਹਨਾਂ ਦਾ ਆਦੇਸ਼ ਵੀ ਆ ਉਹ ਇਹ ਕਹਿ ਰਿਹਾ ਵੀ ਮਨਤਾ ਪ੍ਰਾਪਤ ਤੇ ਅਸੀਂ ਆ 1994 ਦੇ ਵਿੱਚ ਉਦੋਂ ਸਾਰੇ ਥਾੜੇ ਇਕੱਠੇ ਕੀਤੇ ਸੀ ਤੋਂ ਪੰਥ ਦੇ ਵਿੱਚ ਬਹੁਤ ਸਾਰੇ ਅਕਾਲੀ ਥੜੇ ਹੈਗੇ ਆ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਸਮਰਪਿਤ ਹੋਣੇ ਵੀ ਚਾਹੀਦੇ ਆ ਤੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਮੰਨਣੀ ਚਾਹੀਦੀ ਆ ਜਦੋਂ ਦਾਵਾ ਹੀ ਕਰ ਰਹੇ ਆ ਵੀ ਆਪਾਂ ਅਕਾਲ ਤਖਤ ਸਾਹਿਬ ਨੂੰ ਸਮਰਪਤਾ ਪਰ ਇਥੇ ਜਿਹੜਾ ਇਹਨਾਂ ਦਾ ਸਵਾਲ ਆ ਕੋਈ ਇੱਕ ਪੱਕਾ ਦਾਵਾ ਕਰੇ ਕਿ ਅਸੀਂ ਹੀ ਸਮਰਪਤਾ ਜਾਂ ਅਸੀਂ ਹੀ ਮਾਨਤਾ ਪ੍ਰਾਪਤ ਹ ਉਹ ਕਿਸੇ ਇੱਕ ਨੂੰ ਇਹ ਹੱਕ ਨਹੀਂ ਮੈਨੂੰ ਭਗਤ ਕਬੀਰ ਸਾਹਿਬ ਦਾ ਇੱਕ ਸ਼ਲੋਕ ਯਾਦ ਆਉਂਦਾ ਕਬੀਰ ਜਿਹ ਦਰ ਜਬਤ ਆਤਿਓ ਫਟਕੇ ਨਹੀਂ ਕੋਈ ਸੋ ਦਰ ਕੈਸੇ ਛੋਡਿਆ ਜੋ ਦਰ ਐਸਾ ਹੋਇ ਛੇਵੇਂ ਗੁਰੂ ਨਾਨਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਸਥਾਨ ਆ ਸ੍ਰੀ ਅਕਾਲ ਤਖਤ ਸਾਹਿਬ ਉਹਦਾ ਇਹ ਸਿਧਾਂਤ ਆ ਕਿ ਜਿਹੜਾ ਵੀ ਝੁੱਕ ਕੇ ਆ ਗਿਆ ਲਿਫਕੇ ਆ ਗਿਆ ਉੱਥੇ ਕਿਸੇ ਨੂੰ ਦਰਕਾਰਿਆ ਨਹੀਂ ਜਾਂਦਾ ਕਿਸੇ ਨੂੰ ਪਿਛੇ ਧੱਕਿਆ ਨਹੀਂ ਜਾਂਦਾ ਉਹਨੂੰ ਗਲੇ ਲਾਇਆ ਜਾਂਦਾ ਤਾਂ ਜੇ ਇਹ ਵੱਖ-ਵੱਖ ਅਕਾਲੀ ਧੜੇ ਇਹ ਦਾਵਾ ਕਰਦੇ ਆ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਤ ਆ ਜਾਂ ਸਾਡੀ ਇੱਥੋਂ ਹੋਂਦ ਬਣੀ ਇਹ ਸਾਰੇ ਜਿਵੇਂ ਮਿਸਲਾ ਦੇ ਵੇਲੇ ਕੀ ਹੁੰਦਾ ਮਿਸਲਾ ਦੇ ਵੇਲੇ ਵੀ ਸਾਡੇ ਅੱਡ-ਅੱਡ ਧੜੇ ਹੈਗੇ ਸੀ ਅੱਜ ਵੀ ਆ ਪਰ ਪੰਥ ਦੇ ਵੱਡੇ ਹਿਦਾਲੀਓ ਇਕੱਠੇ ਵੀ ਹੁੰਦੇ ਰਹਿ 2 ਦਸੰਬਰ ਦੇ ਫੈਸਲੇ ਆ ਤੇ ਇੱਕ ਵੱਡੀ ਗੱਲ ਸੀ ਕਿ ਪੰਥਕ ਇਕਤਾਵੇ ਆਪਾਂ ਇਕੱਠੇ ਹੋਈਏ ਉਸ ਪਾਸੇ ਵੀ ਸਾਰੇ ਧੜਿਆਂ ਨੂੰ ਧਿਆਨ ਦੇਣਾ ਚਾਹੀਦਾ ਸਭ ਤੋਂ ਪਹਿਲਾਂ ਤੇ ਉਹ ਵੀ ਐਮ ਇੱਕ ਪਰ ਕਿਸੇ ਵੀ ਇੱਕ ਧੜੇ ਨੂੰ ਇਹ ਦਾਵਾ ਨਹੀਂ ਕਰਨਾ ਚਾਹੀਦਾ ਕਿ ਅਸੀਂ ਹੀ ਮਾਨਤਾ ਪ੍ਰਾਪਤਾਂ ਤੇ ਬਾਕੀ ਐਵੇਂ ਹੀ ਅਕਾਲ ਤਖਤ ਸਾਹਿਬ ਸਾਰਿਆਂ ਦਾ ਅਕਾਲ ਤਖਤ ਸਾਹਿਬ ਸਾਰੇ ਪੰਥ ਦਾ ਵਾ ਔਰ ਸਿਰਫ ਅਕਾਲ ਤਖਬ ਸਾਹਿਬ ਕਿਸੇ ਧੜਿਆਂ ਦੀ ਲੜਾਈ ਲਈ ਨਹੀਂ ਹੈਗਾ ਪੰਥ ਦੇ ਸਾਹਮਣੇ ਬੜੇ ਵੱਡੇ ਅਹਿਮ ਹੋਰ ਵੀ ਮਸਲੇ ਪਿੰਡ ਪਿੰਡ ਆਪਾਂ ਜਾ ਰਹੇ ਆ ਜੋ ਜ਼ਮੀਨ ਤੇ ਆ ਸਾਹਮਣੇ ਆ ਰਿਹਾ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਉਹਨਾਂ ਨੂੰ ਰੋਕਣ ਦੇ ਪਰਾਲੇ ਤੋਂ ਜੇ ਆਪਾਂ ਇਹਦੇ ਤੱਕ ਹੀ ਸਾਰਾ ਸੀਮਤ ਕਰ ਦਈਏ ਤੇ ਗੱਲ ਬਣਦੀ ਨਹੀਂ ਇਹ ਠੀਕ ਆ ਇਹ ਵੀ ਸਾਰੇ ਆਪਣੇ ਇਹ ਕੋਈ ਬੇਗਾਨਾ ਨਹੀਂ ਜਿਵੇਂ ਕੋਈ ਕਾਰਜ ਕਰ ਰਿਹਾ ਕਰੇ ਕਰਨ ਦਾ ਹੱਕ ਆ ਪਰ ਕਿਸੇ ਇੱਕ ਨੂੰ ਹੱਕ ਨਹੀਂ ਆ ਕਿ ਉਹੋ ਹੀ ਦਾਵਾ ਕਰੇ ਕਿ ਅਸੀਂ ਵੱਡੇ ਆ ਜਾਂ ਸਾਡਾ ਹੀ ਹੱਕ ਆ ਉਹ ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਸਕਦਾ ਤੇ ਪਹਿਲੇ ਦਿਨ ਤੋਂ ਕਰ ਰਹੇ ਸੀ ਉਹ ਸਨ ਔਰ ਗੁਰਮਤ ਸੰਗੀਤ ਨੂੰ ਉਹਨਾਂ ਦੀ ਬਹੁਤ ਵੱਡੀ ਦੇਣਾ ਉਹਨਾਂ ਦੇ ਸਮਾਗਮ ਦੇ ਵਿੱਚ ਆਪਾਂ ਇੱਥੇ ਆਏ ਆ ਇਕੱਤਰ ਹੋਏ ਆ ਤੇ ਆਪਣਾ ਤੇ ਇਹੋ ਹੀ ਇੱਕ ਨਕਾਰਤੀ ਏਜੰਡਾ ਹੈਗਾ ਵਾ ਕਿ ਪੰਥ ਦੀ ਚੜ੍ਹਦੀ ਕਲਾ ਤੇ ਖੁਵਾਰ ਹੋਇਸਾ ਮਿਲਾਂਗੇ ਆਪਾਂ ਸਾਰਿਆਂ ਨੂੰ ਗੁਰੂ ਵਾਲੇ ਪਾਸੇ ਲਿਆਈਏ ਇਸੇ ਤਹਿ ਤੇ ਆਪਾਂ ਪੂਰੇ ਪੰਜਾਬ ਚ ਘੁੰਮ ਰਹੇ ਤੇ ਪੰਜਾਬ ਚ ਘੁੰਮ ਕੇ ਦੋ ਮੈਂ ਮਹਿਸੂਸ ਕਰ ਰਿਹਾ ਬੜਾ ਚੰਗਾ ਮਹਿਸੂਸ ਹੋ ਰਿਹਾ ਆਪਣੇ ਸਾਰੇ ਜਵਾਨ ਚੜ੍ਹਦੀ ਕਲਾ ਦੇ ਨੇ ਔਰ ਸਾਰੇ ਵੈਸੇ ਤੇ ਬਹੁਤ ਗੁਰੂ ਦੇ ਨੇੜੇ ਨੇ ਪਰ ਜੇ ਕਿਸੇ ਕਾਰਨ ਕੋਈ ਦੂਰ ਵੀ ਆ ਤੇ ਗੁਰੂ ਦੇ ਨੇੜੇ ਆਉਣਾ ਚਾਹੁੰਦਾ ਤੇ ਆਪਣਾ ਤੇ ਇਹੋ ਹੀ ਸਾਰਿਆਂ ਨੂੰ ਸੰਦੇਸ਼ ਆ ਕਿ ਦੇਖੋ ਗੁਰੂ ਦੇ ਨੇੜੇ ਆਈਏ ਗੁਰੂ ਪੰਥ ਦੇ ਨੇੜੇ ਆ ਗਏ ਗੁਰੂ ਆਲੇ ਬਣ ਗਏ ਤੇ ਇੱਕ ਦੂਜੇ ਦੇ ਨਾਲ ਜਿਹੜੀ ਆਪਣੀ ਸਾਹ ਦਾ ਇਤفاق ਆ ਉਹਨੂੰ ਬਧਾਈ ਦਿੱਤੀ ਉਸ ਤੋਂ ਬਾਅਦ ਤੁਸੀਂ ਆਏ ਉਹ ਸਾਰੀ ਜਿਹ ਪੂਰੇ ਘਟਨਾ ਕਰ ਨੂੰ ਵਿਖਿਆ ਜਾਂਦੇ ਪੈਗੋਨ ਇੱਕ ਮੰਚ ਤੇ ਕਿਵੇਂ ਇਕੱਠਾ ਕਰੋਗੇ ਵੈਸੇ ਇਹ ਦੇਖੋ ਸਿੱਖ ਇੱਕ ਮੰਚ ਤਿਆਰ ਸਿੱਖ ਕੋਈ ਵੀ ਆ ਕਿਤੇ ਵੀ ਆ ਉਹ ਸਮਰਪਿਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਆ ਕੋਈ ਵੀ ਹੈ ਬਈ ਜਿਹੜੇ ਥੋੜੇ ਬਹੁਤੇ ਵੇਖੋ ਮਤਭੇਦ ਹੁੰਦੇ ਆ ਇਹ ਮਸਲਾਂ ਦੇ ਵੇਲੇ ਵੀ ਅੱਜ ਵੀ ਆ ਹੋ ਸਕਦਾ ਅੱਗੇ ਵੀ ਰਹਿਣਗੇ ਪਰ ਇਹ ਮਤ ਭੇਦ ਇੰਨੇ ਵੱਡੇ ਭੇਦ ਨਹੀਂ ਆ ਵੀ ਅਸੀਂ ਕਹੀਏ ਵੀ ਸਿੱਖ ਆਪਸ ਵਿੱਚ ਟੁੱਟ ਗਏ ਜਾਂ ਪੜ ਗਏ ਆਖਰ ਸਿੱਖਾਂ ਦੇ ਲਈ ਸਰਬੋਤਮ ਅਕਾਲ ਤਖਤ ਸਾਹਿਬ ਗੁਰੂ ਖਾਲਸਾ ਪੰਥਾ ਉੱਥੇ ਫਿਰ ਸਿੱਖ ਇਕੱਠੇ ਹੋ ਜਾਂਦੇ ਕੋਈ ਮਸਲਾ ਹੀ ਨਹੀਂ ਹੈ ਉਹਦੇ ਨਾਲ ਸਿੱਖਾ ਜਾ ਰਿਹਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਪੈਸਾ ਖਾਇਆ ਜਾ ਜਾ ਪ੍ਰਸ਼ਾਸਨ ਆੜ ਦਾ ਫੋਟ ਬਣ ਰਿਹਾ ਸੱਚੇ ਬਾਦਸ਼ਾਹਾਂ ਨੇ ਕਰਨਾ ਆਪਾਂ ਉਦਮ ਕਰਨਾ ਦੇਖੋ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਰਮੌਰ ਧਾਰਮਿਕ ਸੰਸਥਾ ਬੜੇ ਕੁਰਬਾਨੀਆਂ ਤੇ ਸ਼ਹਾਦਤਾਂ ਤੋਂ ਬਾਅਦ ਬਣੀ ਆ। ਇਹਦਾ ਜਿਹੜਾ ਔਰਾ ਕੈਮਰਾਂਾ ਬੜਾ ਜ਼ਰੂਰੀ ਆ। ਔਰ ਇਹ ਨਹੀਂ ਆ। ਅੱਜ ਵੀ ਜਿਹੜੇ ਪ੍ਰਬੰਧ ਆ ਐਸਡੀਪੀਸੀ ਦੇ ਬੜੇ ਚੰਗੇ ਆ, ਬੜੇ ਸਾਰਥਕ ਆ। ਠੀਕ ਆ। ਇੱਕ ਬਿਰਤਾਂਤ ਸਿਰਜਿਆ ਜਾਂਦਾ। ਉਹ ਬਿਰਤਾਂਤ ਕਦੀ ਪੰਜਾਬ ਦੇ ਖਿਲਾਫ, ਕਦੀ ਪੰਜਾਬ ਦੀ ਜਵਾਨੀ ਦੇ ਖਿਲਾਫ, ਕਦੀ ਐਸਡੀਪੀਸੀ ਦੇ ਖਿਲਾਫ ਬਿਰਤਾਂਤ ਘੜੇ ਜਾਂਦੇ ਆ। ਔਰ ਉਹਦੇ ਵਿੱਚ ਫਿਰ ਬਹੁਤ ਜ਼ਿਆਦਾ ਬਦਨਾਮੀ ਕੀਤੀ ਜਾਂਦੀ ਪਰ ਜੋ ਮੈਂ ਮਹਿਸੂਸ ਕਰਦਾ ਜਿਹੜੀ ਸੰਸਥਾ ਸ਼ਹਾਦਤਾਂ ਦੇ ਨਾਲ ਬਣੀ ਹੋਵੇ ਉਹਦੇ ਖਿਲਾਫ ਕੋਈ ਵਿਰਦਾਂਤ ਚੱਲਣਾ ਨਹੀਂ ਔਰ ਇਹ ਜਿਹੜੀ ਸੰਸਥਾ ਵਾ ਹੋਰ ਪਹਿਲਾਂ ਹੀ ਤਗੜੀ ਆ ਆਉਣ ਵਾਲੇ ਸਮੇਂ ਤੇ ਹੋਰ ਤਗੜੀ ਹੋ ਕੇ ਨਿਕਲੂਗੀ ਇਹਦੇ ਜਿਹੜੇ ਕਾਰਜ ਖੇਤਰ ਆ ਉਹ ਵੱਡੇ ਆਪਾਂ ਸਾਰੇ ਜਾਣਦੇ ਆ ਵੱਡੇ ਪ੍ਰਬੰਧ ਆ ਫਿਰ ਹੋਰ ਕਈ ਖੇਤਰ ਆ ਇਹਦੇ ਤੋਂ ਐਸਜੀਪੀਸੀ ਦਾ ਚੜ੍ਹਦੀ ਕਲਾ ਚ ਰਹਿਣਾ ਜ਼ਰੂਰੀ ਆ ਹਾਂ ਠੀਕ ਆ ਜਿਵੇਂ ਮੈਂ ਹੌਲੇ ਹੌਲੇ ਤੇ ਵੀ ਇਹ ਗੱਲ ਕੀਤੀ। ਇਹ ਗੱਲ ਦੱਖਣ ਭਾਰਤ ਤੋਂ ਸ਼ੁਰੂ ਹੋਈ ਤੇ ਅੱਜ ਪੰਜਾਬ ਦੇ ਬਾਰਡਰ ਤੇ ਖੜ ਗਈ। ਇਹਦੇ 'ਚ ਆਪਾਂ ਮਨਕਰ ਨਹੀਂ ਹੋ ਸਕਦੀ। ਪਰ ਗੁਰੂ ਖਾਲਸਾ ਪੰਥ ਸਮਰਾਥਾ ਕੋਈ ਇਹਨੂੰ ਰੋਕੂਗਾ? ਕੋਈ ਵੀ ਐਸਜੀਪੀਸੀ ਨੂੰ ਕਮਜ਼ੋਰ ਕਰਨ ਦੀ ਗੱਲ ਕਰੇ, ਇਹ ਕਮਜ਼ੋਰ ਨਹੀਂ ਹੋਣੀ। ਸਮੁੱਚਾ ਮਾਣ ਪੰਜਾਬ 'ਚ ਘੁੰਮ ਕੇ ਦੇਖ ਹੀ ਰਿਹਾ, ਹਰ ਸਿੱਖ ਚਾਹੁੰਦਾ ਵਾ ਕਿ ਸਾਡੀਆਂ ਮਾਨ ਸੰਸਥਾਵਾਂ ਵਾ ਇਹ ਤਗੜੀਆਂ ਹੋਣ, ਹੋ ਜਾਣੀਆਂ। ਕੋਈ ਵੱਡੀ ਗੱਲ ਨਹੀਂ, ਬਾਕੀ ਜਦੋਂ ਕੰਮ ਕਰਦੇ ਆ ਤੇ ਗਲਤੀਆਂ ਵੀ ਥੋੜੀਆਂ ਹੁੰਦੀਆਂ ਕੋਈ ਇੰਨੀ ਵੀ ਨਹੀਂ ਹੁੰਦੀ ਪਰ ਮੈਂ ਇਹ ਮਹਿਸੂਸ ਕਰਦਾ ਕਿ ਜੇ ਆਪਾਂ ਸਿੱਖੀ ਸਿਧਾਂਤਾਂ ਤੇ ਅਸੂਲਾਂ ਦੇ ਮੁਤਾਬਕ ਚੱਲਾਂਗੇ ਤੇ ਫਿਰ ਹਮੇਸ਼ਾ ਹੀ ਗੁਰੂ ਸਾਹਿਬ ਸਾਡੇ ਅੰਗ ਸੰਗ ਔਰ ਐਸਜੀਪੀਸੀ ਤੇ ਹਮੇਸ਼ਾ ਹੀ ਗੁਰਮਤ ਅਸੂਲਾਂ ਨੂੰ ਜੜੀ ਪ੍ਰਣਾਇ ਹੋਏ ਤੋਂ ਵੈਸੇ ਤੇ ਇਹ ਬਹੁਤਾਂ ਦਿਖਾਵਾਈ ਆ ਮੇਰਾ ਜ਼ਿੰਦਗੀ ਦਾ ਤਜਰਬਾ ਮੈਂ ਇੱਕ ਵਾਰੀ ਆ ਬਾਰਡਰ ਤੇ ਪਿੰਡਾਂ ਮਾਵਾ ਉਹ ਤੋਂ 4 ਤੇ 6 ਸਾਲਾਂ ਦੇ ਤੇ ਦੋ ਬੱਚੇ ਲਿਆਂਦੇ ਗੁਰਨੂਰ ਤੇ ਜਸਪ੍ਰੀਤ ਸਿੰਘ ਮਾਤਾ ਦੇ ਡੈਥ ਹੋ ਗਈ ਪਿਓ ਥੋੜਾ ਨਸ਼ੇ ਕਰਦਾ ਦਾਦੀ ਨੇ ਭੇਜ ਤੇ ਭਾਈ ਦਾਦੀ ਵੀ ਚੜਾਈ ਕਰ ਗਈ ਉਹ 1.5 ਸਾਲ ਮੇਰੇ ਕੋਲ ਬੱਚੇ ਰਹਿ ਉਹਨਾਂ ਦੀ ਤਾਈ ਲੈ ਗਈ ਵਾਪਸ ਉਹ ਥੋੜਾ ਜਿਹਾ ਪ੍ਰਭਾਵ ਚ ਆ ਗਏ ਬੱਚਿਆਂ ਨੂੰ ਦੂਜੇ ਪ੍ਰਭਾਵ ਚ ਪਰ ਸ਼ਿਆਮੀ ਨੇ ਆਵਾਦ ਵਨ ਸਕੂਲੇ ਪੜ੍ਹਨੇ ਨਹੀਂ ਪਾਇਆ ਮੈਨੂੰ ਕਿਸੇ ਗਵਰਡੀ ਦਾ ਫੋਨ ਆ ਬੱਚੇ ਪੜ੍ਹ ਨਹੀਂ ਰਹਾ ਮੈਂ ਦੁਬਾਰਾ ਲੈਣ ਤੇ ਭਾਵੇਂ ਕਿ ਉਹਨਾਂ ਦੇ ਕਿਸੇ ਪ੍ਰਭਾਵ ਚ ਕੇਸ ਕਤਲ ਕਰ ਦਿੱਤੇ ਗਏ ਜਦੋਂ ਦੁਬਾਰਾ ਲਿਆਂਦੇ ਮੈਂ ਬੱਚਿਆਂ ਨੂੰ ਪੁੱਛਿਆ ਸਕੂਲੇ ਪਾਇਆ ਕਹਿੰਦੇ ਨਹੀਂ ਮੈਂ ਤੁਹਾਨੂੰ ਉਹਨਾਂ ਨੇ ਕੀ ਦਿੱਤਾ ਕਹਿੰਦੇ ਇੱਕ ਕਾਪੀ ਤੇ ਇੱਕ ਪੈਨਸਲ ਐਡੀ ਵੱਡੀ ਗੱਲ ਬਣੀ ਆ ਹਾਂ ਮੈਂ ਇਹ ਮਹਿਸੂਸ ਕਰਦਾ ਜੋ ਸੱਚੇ ਪਾਤਸ਼ਾਹ ਦਾ ਸਿਧਾਂਤ ਆ ਗਰੀਬ ਦਾ ਮੂੰਹ ਗੁਰੂ ਦੀ ਗੋਲ ਗੁਰਬਾਣੀ ਦਾ ਬਚਨ ਆ ਮਾਤਾ ਭਾਵੀਆਂ ਲੱਗੜੀਆਂ ਕਕੰਠ ਬੇਰੇ ਵਿਸ਼ੋੜਾ ਤਾਂ ਨਹੀਂ ਸੀ ਉਹ ਨਾਨਕ ਸੈ ਸੈ ਗੰਠ ਕਖੜੀਆਂ ਵੀ ਅੰਬੀਆਂ ਹੀ ਲੱਗਦੀਆਂ ਅੱਖਾਂ ਨਾਲ ਲੱਗੀਆਂ ਜਦੋਂ ਜੁੜੀਆਂ ਨੇ ਪਰ ਜਦੋਂ ਆਢੋ ਜਾਣ ਤੇ ਉਹ ਰੇਦੇ ਰੇਦੇ ਹੋ ਕੇ ਆਵਾਜ਼ ਉੱਡਦੀਆਂ ਸੱਚੇ ਪਾਤਸ਼ਾਹ ਦੇ ਝੰਡੇ ਥੱਲੇ ਆਪਾਂ ਇਕੱਠੇ ਹੋ ਜੀਏ ਹਉਮੇ ਛੱਡੀਏ ਮੈਂ ਮੈਂ ਜੋ ਮਹਿਸੂਸ ਕਰਦਾ ਸਿੱਖਾ 'ਚ ਹੋਰ ਕੋਈ ਲੜਾਈ ਨਹੀਂ ਇੱਕ ਹਉਮੇ ਦੀ ਲੜਾਈ ਆ ਸਭ ਤੋਂ ਵੱਧ ਸੱਚੇ ਪਾਤਸ਼ਾਹ ਨੇ ਹਉਮੇ ਦਾ ਤਿਆਗ ਕਰਨੋਂ ਕਿਹਾ ਪਰ ਫੇਰ ਵੀ ਸਾਡੇ ਵਿੱਚ ਹੈਗੀ ਹੈ ਦੇਖੋ ਸਾਝ ਬਈ ਇਹ ਨਾਲ ਜਾ ਕੇ ਇਹਨਾਂ ਨਾਲ ਗੱਲਬਾਤ ਕਰੀਏ ਆਪਾਂ ਇਹਨਾਂ ਨੂੰ ਮਹਿਸੂਸ ਹੋਵੇ ਕਿ ਅਸੀਂ ਇਕੱਠੇ ਬਹਿਣਾ ਵਾ ਗੁਰੂ ਦੀ ਸੰਗਤ ਕਰਨੀ ਆ ਗੁਰੂ ਨੇ ਸਾਨੂੰ ਸ਼ਬਦ ਦਿੱਤਾ ਸ਼ਬਦ ਬਾਣੀ ਉਹਦਾ ਪ੍ਰਚਾਰ ਕਰੀਏ ਸਿੱਖ ਇਤਿਹਾਸ ਜਦੋਂ ਆਪਾਂ ਇਹਨਾਂ ਦੇ ਵਿੱਚ ਰਾਂਗੇ ਖੁੱਲਾ ਨੌਜਵਾਨ ਮੈਨੂੰ ਬਹੁਤ ਮਿਲਦੇ ਨੌਜਵਾਨ ਕੁਝ ਮੁੰਨੇ ਵੀ ਹੁੰਦੇ ਆ ਸਰਦਾਰ ਵੀ ਹੁੰਦੇ ਆ ਪਰ ਜਦੋਂ ਆਪਾਂ ਉਹਨਾਂ ਨੂੰ ਕਲਾਵੇ 'ਚ ਲੈਣੇ ਆ ਉਹ ਵੀ ਖੁਸ਼ ਹੁੰਦੇ ਆ ਆਪਾਂ ਨੂੰ ਵੀ ਖੁਸ਼ੀ ਮਿਲਦੀ ਆ ਕਲਾਵਾ ਵੱਡਾ ਕਰਨਾ ਪਊ ਬਸ ਕੋਈ ਗੱਲ ਨਹੀਂ ਆ ਸਾਰੇ ਆਪਣੀ ਆ ਨੌਜਵਾਨ ਵਾਪਸ ਆਉਣਗੇ ਪਾਸਟਰ ਬਜਿੰਦਰ ਪਾਸਟਰ ਬਜਿੰਦਰ ਸਿੰਘ ਨੂੰ ਤੇ ਸਜ਼ਾ ਹੋਗੀ ਔਰ ਇਹ ਬੜੇ ਚਿਰ ਬਾਅਦ ਹੀ ਕੋਈ ਮਜਲੂਮ ਸਾਡੀਆਂ ਧੀਆ ਭੈਣਾ ਸ਼੍ਰੀ ਅਗਲਤਾਖ ਸਾਹਿਬ ਤੇ ਆਈਆਂ ਮੈਂ ਤੁਹਾਨੂੰ ਇਥੋਂ ਦੱਸਦਾ ਉਹ ਜਦੋਂ ਆਪਣੀ ਗੱਲ ਦੱਸ ਰਹੀਆਂ ਸੀ ਤੇ ਮੈਂ ਅੱਖਾਂ ਨੀਵੀਂਆਂ ਕੀਤੀਆਂ ਸੀ ਮੇਰੇ ਮੇਰੇ ਕੋਲ ਉਹ ਵੀ ਉਹਨਾਂ ਦਾ ਦਰਦ ਸੁਣਿਆ ਨਹੀਂ ਜਾ ਰਿਹਾ ਸਾਰੇ ਲੋਕਾਂ ਨੂੰ ਸਾਰੇ ਧਰਮਾਂ ਦੇ ਲੋਕਾਂ ਨੂੰ ਇਹੋ ਜਿਹੇ ਜਿਹੜੇ ਅਨਸਰ ਮਾੜੀ ਸੋਚ ਵਾਲੇ ਉਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ। ਔਰ ਅਕਾਲਪੁਰਖ ਦੇ ਨਾਲ ਆਪਾਂ ਜੁੜੀਏ ਵਾਧੂ। ਆਪਾਂ ਬੰਦਿਆਂ ਦੇ ਨਾਲ ਕਿਉਂ ਜੁੜਦੇ ਹਾਂ? ਸਾਨੂੰ ਤੇ ਆਖਿਆ ਸਤਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਅਸੀਂ ਤੇ ਸੱਚੇ ਪਾਤਸ਼ਾਹ ਨਾਲ ਜੁੜਨਾ ਤੂੰ ਸਾਰੇ ਜੁੜੀਏ। ਇਹ ਇੱਕ ਥੋੜਾ ਤੁਸੀਂ ਇੱਕ ਦੀ ਗੱਲ ਕਰਤੀ। ਬਹੁਤ ਨਹੀਂ। ਔਰ ਕਾਲਪੁਰਖ ਨੇ ਚਾਹਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਜਿੰਦਰ ਵਰਗੇ ਕਈ ਸੱਚੇ ਪਾਤਸ਼ਾਹ ਸਾਹਮਣੇ ਲਿਆਉ ਗੁਰਬਾਣੀ ਦਾ ਗੁਰਵਾਕ ਆ। ਇਹ ਕਰ ਕਰੇ ਸੋ ਇਹ ਕਰ ਆਵੇ ਐਸਾ ਹੱਥ ਨਾਲ ਅਸੀਂ ਮਾੜਾ ਕੰਮ ਕਰਾਂਗੇ ਐਸਾ ਹੱਥ ਨਾਲ ਉਹਦਾ ਨਤੀਜਾ ਭੁਗਤਣਾ ਪਊਗਾ ਕੋਈ ਵੀ ਹੋਵੇ ਬਚ ਨਹੀਂ ਸਕਦਾ ਸੱਚੇ ਪਾਤਸ਼ਾਹ ਦਾ ਨਿਆਂ ਸੱਚਾ ਹੈ ਦਿਖਾਵਾ ਦੇ ਵਿੱਚ ਘੁੰਮੇ ਹੋ ਫਲੋਤਰਮ ਪਰ ਵਰਤਨ ਦਾ ਕਿਹੋ ਜਿਹਾ ਹੰਗਾਰਾ ਮਿਲਿਆ ਕਿਉਂਕਿ ਵਕਤ-ਵਕਤ ਤੁਸੀਂ ਰੋਕਣ ਵਾਸਤੇ ਬਹੁਤ ਯਤਨ ਕੀਤੇ ਹੰਗਾਰਾ ਕਿਉਂ ਜਿਹਾ ਮਿਲ ਰਿਹਾ ਸੀ ਦੇਖੋ ਵਧੀਆ ਹੰਗਾਰਾ ਜਦੋਂ ਸੰਗਤ ਜਾਇਦਾ ਉਹਨਾਂ 'ਚ ਬਈਦਾ ਔਰ ਮੈਂ ਖੁਦ ਕਹਿਣਾ ਨਾ ਵੀ ਮੈਂ ਅਰਦਾਸ ਕਰੂ ਸੱਚੇ ਪਾਤਸ਼ਾਹ ਕੇ ਤੁਹਾਡੇ ਲਈ ਅਰਦਾਸ ਕਰੀ ਦੀ ਐ ਸਿੱਖੀ ਦੀਆਂ ਬਾਤਾਂ ਪਾਈ ਦੀਆਂ ਸਾਰੇ ਮਿਲਦੇ ਆ ਜਦੋਂ ਉਹਨਾਂ ਦੇ ਘਰਾਂ ਜਾ ਕੇ ਕਹੀਦਾ ਵੀ ਪ੍ਰਸ਼ਾਦਾ ਛਕਣਾ ਕਿ ਜਦੋਂ ਕਿਸੇ ਗਰੀਬ ਸਿੱਖ ਦੇ ਘਰ ਬਹਿ ਕੇ ਪ੍ਰਸ਼ਾਦਾ ਛਕੀਦਾ ਉਹ ਤੇ ਪੈਰ ਹੀ ਪੁੰਦੇ ਨਹੀਂ ਲੱਗਦੇ ਇਦਾਂ ਹੀ ਚੱਲਣਾ ਪਊ ਇਹੋ ਹੀ ਸਿੱਖੀ ਆ ਔਰ ਸਿੱਖੀ ਸਮੁੱਚੀ ਮਾਨਵਤਾ ਨੂੰ ਆਪਣੇ ਕਲਾਵੇ ਚ ਲੈਂਦੀ ਆ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ ਚ ਲੈਂਦੀ ਆ ਤੇ ਲੈਂਦੀ ਰਹੂਗੀ ਤੁਸੀਂ ਅਗਾਹ ਤੱਕ 사ウਦੀ ਦੀ ਸੇਵਾ ਸੁਭਾਅ ਦੀ ਹੈ ਜੀ ਹਰ ਸਾਲ ਅੱਜ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਚੱਕੀਆਂ ਜਾਂਦੇ ਵਿੱਚ ਅਖਾਤਕ ਦੀ ਰਹਿਤ ਮਜਾਦਾ ਲੱਗੂ ਨਹੀਂ ਆਕਾਲ ਪੁਰਖ ਸੱਚੇ ਪਾਤਸ਼ਾਹ ਨੇ ਜੇ ਥਾਪੜਾ ਦਿੱਤਾ ਤੇ ਮੈਂ ਪਹਿਲਾਂ ਕਿਹਾ ਵੀ ਗੁਰੂ ਦੀ ਮਰਜ਼ੀ ਤੋਂ ਬਿਨਾਂ ਦੇ ਕੁਝ ਨਹੀਂ ਹੋਣਾ ਸੱਚੇ ਪਾਤਸ਼ਾਹ ਮਿਹਰ ਕਰਨਗੇ ਕਿਰਪਾ ਕਰਨਗੇ ਰਹਿਮਤ ਕਰਨਗੇ ਦੇਖੋ ਆਖਰ ਉਹਨਾਂ ਦੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਸ਼ਰਨੀ ਪੈਣਾ ਸਰਵੋੱਚ ਛੇਵੇਂ ਪਾਤਸ਼ਾਹ ਦਾ ਆਪਣਾ ਸਿਰ ਜੀਆ ਤੇ ਸਾਜਿਆ